ਆਹ ਵੇਖੋ ਭੈਣ ਜੀ, ਆਹ ਗੁਰਦੁਆਰਾ ਆ। ਆਹ ਅੰਦਰ ਪਹਿਲਾਂ ਇੱਥੇ ਕੁਛ ਨਹੀਂ ਸੀ ਹੁੰਦਾ। ਤੇ ਆਹ ਤੁਹਾਨੂੰ ਆਪਾਂ ਇੱਥੇ ਨਾ ਛੱਤ ਡਿੱਗਣ ਵਾਲੀ ਆ ਪਿੱਛੇ, ਆਹ ਮੈਂ ਕਲੀ ਕੁਲੀ ਕਰਾ ਕੇ ਨਾ ਤੇ ਆਹ ਮੈਂ ਲੁਕਾਇਆ ਵਾ ਸਭ ਕੁਛ, ਇਹ ਸਾਰਾ ਕੁਛ ਗੁਰਦੁਆਰਾ ਡਿੱਗਣ ਵਾਲਾ। ਬਸ ਆਹੀ ਆ ਗਰੀਬੀ ਦਾ ਵਜ੍ਹਾ। ਤੇ ਮਹਾਰਾਜ ਨੇ ਸੇਵਾ ਦਿੱਤੀ ਆ। ਚਲੋ ਤੁਹਾਡੇ ਸਹਿਯੋਗ ਨਾਲ ਜੇ ਕਿਤੇ ਗੁਰਦੁਆਰਾ ਵਧੀਆ ਬਣ ਜੇ, ਕਿਉਂਕਿ ਆਹ ਪਾਲਕੀ ਵੀ ਪੁਰਾਣੀ ਆ, ਵੇਖੋ ਤੁਹਾਡੇ ਹਿਸਾਬ ਨਾਲ। ਤੇ ਆਹ ਵੇਖੋ ਬਾਹਰ, ਆਹ ਇੰਨਾ ਕੁ ਆ ਬਸ, ਜਿਵੇਂ ਇੱਕ ਕਮਰਾ ਨਹੀਂ ਹੁੰਦਾ ਘਰ ਦਾ, ਜਿਵੇਂ ਘਰ ਛੋਟਾ ਜਿਹਾ ਬਣਿਆ। ਤੇ ਆਹ ਕਮਰਾ ਫਿਰ ਜਿਹੜਾ ਵਾ, ਆਹ ਕਮਰਾ ਮੈਂ ਆਪ ਬਣਵਾਇਆ ਇਹਨਾਂ ਕੋਲ, ਇੱਥੇ ਲਾ ਕੇ, ਇੱਥੇ ਕੰਧ ਕੱਢ ਕੇ, ਤੇ ਆਹ ਖਾਲੀ ਸੀ ਜਗ੍ਹਾ, ਇਹ ਫਿਰ ਇੱਥੇ ਕਮਰਾ ਬਣਵਾਇਆ। ਆਹ ਮੈਂ ਰਿਹਾਇਸ਼ ਕੀਤੀ ਆਪਣੀ, ਆਹ ਮਾੜੀ ਮੋਟੀ ਜਿਹੀ ਸਾਡੇ ਗਰੀਬ ਭਰਾ ਦੀ ਰਿਹਾਇਸ਼ ਆ। ਤੇ ਆਹ ਇੱਦਾਂ ਹੀ। ਤੇ ਉਹ ਪਰੇ ਬਣਾਉਣ ਨੂੰ ਦਿਲ ਕਰਦਾ ਸੀ ਵੀ ਉੱਥੇ ਮੈਂ ਕਿਹਾ ਸੀ ਵੀ ਚਲੋ ਉੱਥੇ ਬਣਾ ਨਿਸ਼ਾਨ ਸਾਹਿਬ ਆ। ਹਿਸਾਬ ਲਓ ਚੰਦੋਆ ਸਾਹਿਬ ਮੈਂ ਪੂਰੇ 1 ਸਾਲ ਬਾਅਦ ਆ ਕੇ ਇੱਥੇ ਬਦਲਿਆ। ਆਹ ਤਾਂ ਹੁਣ ਦੀ ਤਸਵੀਰ ਹੈ ਨਾ ਗੁਰਦੁਆਰੇ ਦੀ, ਆਹ ਵੇਖੋ ਜਰਾ ਕੁ ਕਲੀ ਕੁਲੀ ਕਰਾਈ ਆ। ਤੇ ਬਾਕੀ ਆਹ ਉਹ ਮੈਂ ਛੋਟਾ ਜਿਹਾ ਲੰਗਰ ਹਾਲ ਬਣਾਇਆ, ਉਹ ਵੀ ਤੁਹਾਨੂੰ ਮੈਂ ਦਰਸ਼ਨ ਕਰਾ ਦਿੰਦਾ ਲੰਗਰ ਹਾਲ ਦੇ ਵੀ। ਆਪਣੇ ਜੋਗਾ ਹੀ ਰਸੋਈ ਜੀ ਜਿਵੇਂ ਲਾ ਲਓ, ਆਪਾਂ ਤਾਂ ਲੰਗਰ ਹਾਲ ਹੀ ਕਹਿ ਸਕਦੇ ਹਾਂ। ਤੇ ਆਹ ਮੇਰਾ ਨਿੱਕਾ ਜਿਹਾ ਟੁੰਡੂ ਮੁੰਡੂ, ਆਹ ਨਿੱਕਾ ਜਿਹਾ ਮੇਰਾ ਗੁੱਗੂ ਬੁੱਗੂ ਆ, ਆਹ ਰੱਖਿਆ ਵਿਚਾਰਾ ਸ਼ੇਰ, ਇੱਕ ਬਾਹਰ ਗਿਆ ਵੱਡਾ, ਆਹ ਵੇਖੋ। ਤੇ ਆਹ ਆਪਣਾ ਰਸੋਈ ਆ, ਉਹਦਾ ਸਾਥ ਦੇਣ ਡਏ ਆ ਇੱਥੇ ਇੱਕ ਘਰ ਪੂਰਾ ਆਪਣਾ। ਤੇ ਮਹਾਰਾਜ ਦੀ ਕਿਰਪਾ, ਆਹ ਰਸੋਈ ਆ ਮਾੜੀ ਜਿਹੀ ਤੇ ਆਹ ਗਰੀਬ ਖਾਨਾ ਆਪਣਾ। ਤੇ ਆਹ ਜਗ੍ਹਾ ਪਿੱਛੇ ਵੀ ਲੈਣੀ ਵਿੱਚ, ਤੇ ਆਹ ਇੱਧਰ ਪਰੇ ਜਗ੍ਹਾ ਵਾਹਵਾ ਹੀ ਆ। ਇਹ ਸਾਰੀ ਆਹ ਨਾ ਖੂਹ ਜਿਹੜਾ ਇਤਿਹਾਸੀ ਖੂਹ ਆ, ਉਹ ਵੀ ਖੂਹ ਵੀ ਆਪਾਂ ਜਿਹੜਾ ਬਣਾਉਣਾ ਆ।